ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਚੱਲੇ ਆਂ ਫੇਰ ਵਿਆਹ ਨੂੰ ਤੇ ਆਪਾਂ ਸਾਰੀ ਫੈਮਿਲੀ ਹੋ ਗਈ ਹੈ ਤਿਆਰ। ਜਦੋਂ ਅਸੀਂ ਤਿਆਰ ਹੋ ਕੇ ਜਾਣ ਲੱਗੇ ਨਾ, ਤੇ ਆਪਾਂ ਨੂੰ ਇੱਕ ਵਿਆਹ ਦਾ ਡੱਬਾ ਹੋਰ ਆ ਗਿਆ ਏ। ਦੇਖੋ, ਇਹ ਵੀ ਇੱਕ ਹਫ਼ਤੇ ਮਗਰੋਂ ਆਪਾਂ ਫੇਰ ਵਿਆਹ ਜਾਵਾਂਗੇ। ਦੇਖੋ ਜੀ, ਇੰਨੇ ਜ਼ਿਆਦਾ ਵਿਆਹ ਆ ਰਹੇ ਨਾ, ਵਿਆਹ ਤੋਂ ਵਿਆਹ ਆ ਰਹੇ ਨੇ, ਤੇ ਆਪਾਂ ਤੁਹਾਡੇ ਨਾਲ ਆਪਾਂ ਤੁਹਾਨੂੰ ਸਾਰੇ ਵਿਆਹ ਇੰਜੋਏ ਕਰਾਵਾਂਗੇ। ਲੜਕੀ ਦਾ ਏ। ਚਲੋ ਜੀ, ਇਹ ਵੀ ਤੁਹਾਡੇ ਨਾਲ ਆਪਾਂ ਇੰਜੋਏ ਕਰਾਂਗੇ ਵਿਆਹ, ਤੁਹਾਨੂੰ ਵੀ ਦਿਖਾਵਾਂਗੇ ਨਾਲ ਦੀ ਨਾਲ। ਚਲੋ ਜੀ, ਹੁਣ ਆਪਣੀ ਸਾਰੀ ਫੈਮਿਲੀ ਹੋ ਗਈ ਹੈ ਤਿਆਰ ਤੇ ਅਸੀਂ ਜਾਣਾ ਇੱਧਰ ਲੁਧਿਆਣੇ ਸਾਈਡ ਜਾਣਾ ਵਿਆਹ। ਚਲੋ ਜੀ, ਹੁਣ ਆਪਾਂ ਚੱਲੀਏ। ਚਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਦੋਰਾਹਾ ਸ਼ਹਿਰ ਤੇ ਅਸੀਂ ਨਾ ਇੱਧਰ ਨੂੰ ਨਹਿਰ ਦੇ ਨਾਲ ਨਾਲ ਜਾਵਾਂਗੇ ਤੇ ਇੱਥੇ ਬਹੁਤ ਵਧੀਆ ਨਾ ਸੜਕਾਂ ਬਣਾਈਆਂ ਹੋਈਆਂ ਨੇ। ਇਹ ਸਵਾਗਤ ਕਰਦਾ ਵੀ ਆ ਜਾਓ ਇੱਧਰ ਨੂੰ। ਦਿਨ ਪਰ ਦਿਨ
ਆਹ ਰੋਡ ਅੱਗੇ ਸਿੰਗਲ ਹੁੰਦੀ। ਇਹ ਵਿਆਹ ਵਾਲੀ।
ਇਹ ਵਿਆਹ ਵਾਲੀ ਗੱਡੀ ਲੱਗਦੀ ਹੈ ਮੈਨੂੰ ਸਜਾਈ ਹੋਈ,
ਦੋ ਲੱਖ।
ਸ਼ਗਨਾਂ ਵਾਲੀ ਗੱਡੀ।
ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਿ ਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਚਲੋ ਆਪਾਂ ਵਧੀਆ ਟਾਈਮ ਨਾਲ ਪਹੁੰਚ ਗਏ ਹਾਂ। ਆਪਣੇ ਤੇ ਰਸਤਾ ਥੋੜ੍ਹਾ ਹੀ ਤਾਂ ਬਹੁਤਾ ਇੰਨੀ ਦੂਰ ਨਹੀਂ ਤਾਂ ਹੈਗਾ। ਹੁਣ ਕਿੰਨਾ ਟਾਈਮ ਹੋਇਆ? ਬਸ ਬਾਰਾਂ ਵਜੇ। ਬਸ ਹੁਣ ਹਲੇ ਬਰਾਤ ਆਈ ਨਹੀਂ ਹੈਗੀ, ਹੋਰ ਸਾਰੇ ਰਿਸ਼ਤੇਦਾਰ ਪਹੁੰਚ ਗਏ ਨੇ। ਅਰੇਂਜਮੈਂਟ ਆਹ ਪੈਲਸ ਬਹੁਤ ਸੋਹਣਾ ਲੱਗਿਆ ਮੈਨੂੰ, ਇੰਨੀ ਜ਼ਿਆਦਾ ਡੈਕੋਰੇਸ਼ਨ ਕਰੀ ਹੋਈ ਹੈ ਨਾ, ਬਹੁਤ ਵਧੀਆ। ਉਹ ਨਹੀਂ ਆਏ ਹੈਗੇ ਹਲੇ। ਦੇਖੋ ਜੀ, ਭੈਣ ਭਾਈ ਦੇਖੋ ਕਿੰਨੀਆਂ ਗੱਲਾਂ ਕਰਦੇ ਨੇ।
ਹੋਰ ਠੀਕ ਆ?
ਆ ਸਾਡਾ ਭਤੀਜਾ ਜਦ ਆਉਣ ਵਾਲਾ ਹੋਊਗਾ।
ਯਾਰ ਤੁਹਾਡਾ ਛੱਡ ਗਈ, ਅਸੀਂ ਛੱਡ ਦਿੱਤਾ ਨਸ਼ਾ ਗੋਰੇ ਰੰਗ ਦਾ।
ਐਵੇਂ ਦੀ ਨੀ ਚੰਡੀਗੜ੍ਹ ਲੱਗਦਾ, ਦਿਲ ਚੰਡੀਗੜ੍ਹ ਵਾਲਿਆਂ ਨੇ ਲਾਏ ਪਏ ਆ।
ਤੇਰੇ ਨਾਲ ਖੜਿਆ, ਤੇਰੇ ਨਾਲ ਖੜਾਂਗੇ ਨੀ, ਜੱਟ ਮਰ ਜੂਗਾ ਵੈਰ ਨੀ ਪਛਾਂ ਵੱਟਦਾ। ਵੇਚ ਕੇ ਬੁਲਟ ਉਹਨੇ ਹਾਰਲੇ ਲਿਆਂਦਾ, ਕੁੜੀਆਂ ਨੂੰ ਮਾਰਦਾ ਕਮੈਂਟ ਜਾਂਦਾ ਜਾਂਦਾ। ਗੱਲ ਸੁਣ ਇੱਕ ਨੀ ਆਉਂਦੀ ਵਾਲੀਏ, ਇੰਨਾ ਉੱਤੇ ਕਰਨਾ ਤੂੰ ਹਵਾ ਵਾਲੀਏ, ਆਪਣੀ ਆਈ ਤੇ ਕਿਤੇ ਆ ਜਾਣੀ। ਵਿਆਹ ਤੋਂ ਪਹਿਲਾਂ ਫੋਟੋ ਜਦੋਂ ਵੇਖੀ ਸੀ ਵੇ ਤੇਰੀ, ਜ਼ਿੰਦਗੀ ਸੀ ਤੈਨੂੰ ਤਾਂ ਸਹੇਲੀ ਨਾਲੋਂ ਮੇਰੀ।
ਵੇਲੇ ਜਿੰਨਾ ਕੱਖ ਹੁੰਦਾ ਨਾਲ ਸਰਕਾਰਾਂ ਵੀ ਸਲਾਹ ਲੈਂਦੀਆਂ ਆ, ਮਰਜ਼ੀ ਨਾਲ ਲੀਡਰ ਜੇ ਚੁਣ ਲੈ ਨੀ, ਉੱਥੇ ਵੋਟਾਂ ਵੀ ਨਹੀਂ ਪੈਂਦੀਆਂ।
ਬੜੇ ਛੋਟੇ ਸੀ ਸਹਾਰਾ ਨਾਲ ਤਾਂ ਵੀ ਮੱਥਾ ਲਾਇਆ, ਬੜਾ ਵਕਤ ਸੀ ਸਾਰੇ ਆਪਾਂ ਚਿੱਤ ਨਾ ਢੁਲਾਇਆ। ਓਏ ਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ।
ਮਾਨ ਕਰੀਦਾ ਪਰ ਟੌਰ ਸਾਡੀ ਨੇ ਨਿੱਤੋਂ ਹੁੰਦਾ ਕੋਈ ਪਟੋਲਾ ਨਾ ਪੱਟਣਾ। ਆਊਟਫਿਟ ਤੇਰੀ ਮੁਟਿਆਰੇ, ਮੁੰਡਿਆਂ ਨੂੰ ਸੂਲੀ ਚਾੜੇ, ਆਊਟਫਿਟ ਤੇਰੀ ਮੁਟਿਆਰੇ।
ਬਲੈਕ ਨੀ, ਜਿਹੜਾ ਤੇਰੇ ਸ਼ਹਿਰ ਲੈ ਲਵਾਂ ਬਲੈਕ ਨੀ।
ਯੂਨੀ ਵਿੱਚ ਪੜ੍ਹਦੇ ਆ ਚਰਚਾ ਬਥੇਰੀ ਆ, ਓਟੀਆਂ ਤਾਂ ਕੀਤੀਆਂ ਨੇ ਆਮ। ਤੇਰੇ ਸਾਰੇ ਸ਼ੌਕ ਨੀ ਪਗਾਉਣ ਦਾ ਖਿਆਲ, ਉਹ ਕਿਹੜੇ ਜਲਾਵੇ ਨੀ ਇਹ ਮੁੱਛ ਦਾ ਸਵਾਲ।
ਔਰ ਇੰਨੀਆਂ ਜ਼ਮੀਨਾਂ ਕੱਦ ਛੇ ਛੇ ਫੁੱਟ ਨੀ, ਚੰਡੀਗੜ੍ਹ ਪੜ੍ਹਦੇ ਜੱਟਾਂ ਦੇ ਪੁੱਤ ਨੀ।
ਕਰਨੀ ਨੀ ਕੰਧਿਆਂ ਤੇ ਸੈਰ ਕਰਦਾ,
ਅੜਦੀ ਨਾ ਮੇਰੇ ਅੱਗੇ ਹੱਥ ਜੋੜ ਕੇ ਨੀ, ਅੱਜ ਕਰ ਲੈ ਖਿਆਲ ਬਾਬਲੇ ਦੀ ਪੱਗ ਦਾ।
ਅਸੀਂ ਤਾਂ ਫਿਰ ਆਰਸ਼ੀ ਨੂੰ ਮਿਲ ਕੇ ਉਹ
ਤੇ ਆਪਸ਼ੀ ਦਾ ਫੋਟੋ ਕਰਾਉਣ ਲੱਗ ਗਈ। ਹੋਰ ਉਹ ਤਾਂ ਐ ਮਸਾ ਮਿਲੀ, ਉਹ ਤਾਂ ਫਿਰ ਕਰੀ ਮੇਰੇ ਪ੍ਰਾਹੁਣੇ ਨੂੰ ਕਹਿੰਦੀ ਬਣਾ।
ਚੰਡੀਗੜ੍ਹ ਲੱਗਦਾ ਦਿਲ ਚੰਡੀਗੜ੍ਹ ਵਾਲਿਆਂ ਨੇ ਲਾਏ ਹੋਏ ਆ। ਤੇਰੇ ਨਾਲ ਖੜਿਆ, ਤੇਰੇ ਨਾਲ ਖੜਾਂਗੇ ਨੀ, ਜੱਟ ਮਰ ਜੂਗਾ ਵੈਰ ਨੀ ਪਛਾਂ ਵੱਟਦਾ। ਵੇਚ ਕੇ ਬੁਲਟ ਉਹਨੇ ਹਾਰਲੇ ਲਿਆਂਦਾ, ਕੁੜੀਆਂ ਨੂੰ ਮਾਰਦਾ ਕਮੈਂਟ ਜਾਂਦਾ ਜਾਂਦਾ। ਗੱਲ ਸੁਣ
ਮੈਂ ਟੇਸਟੀ ਲੱਗਿਆ ਖਾਣਾ? ਬਹੁਤ ਜ਼ਿਆਦਾ ਟੇਸਟੀ ਹੈ।
ਬੜੇ ਛੋਟੇ ਸੀ ਪਹਾੜਾਂ ਨਾਲ ਤਾਂ ਵੀ ਮੱਥਾ ਲਾਇਆ, ਮਾੜਾ ਵਕਤ ਤੇ ਸੀ ਸਾਰੇ ਆਪਾਂ ਜਿੱਤ ਨਾ ਢੁਲਾਇਆ। ਓਏ ਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ।
ਮਾਨ ਕਰੀਦਾ ਪਰ ਟੌਰ ਸਾਡੀ ਨੇ ਨਿੱਤੋਂ ਹੁੰਦਾ ਕੋਈ ਪਟੋਲਾ ਨਾ ਪੱਟਣਾ। ਆਊਟਫਿਟ ਤੇਰੀ ਮੁਟਿਆਰੇ, ਮੁੰਡਿਆਂ ਨੂੰ ਸੂਲੀ ਚਾੜੇ। ਆਊਟਫਿਟ ਤੇਰੀ ਮੁਟਿਆਰੇ,
ਜਿਹੜਾ ਤੇਰੇ ਸ਼ਹਿਰ ਲੈ ਲਵਾਂ ਬੁਲੇਟ ਨੀ।
ਯੂਨੀ ਵਿੱਚ ਪੜ੍ਹਦੇ ਆ ਚਰਚਾ ਬਥੇਰੀ ਆ, ਹਵੇਲੀ ਬਾਹਰੋਂ ਬਾਹਰ ਨੀ ਰੱਖੇ ਫਾਈਟ ਨੂੰ ਵੀ ਕੱਟ ਬੋਲ ਚਾਰ ਨੀ। ਧੋਣੀਆਂ ਹਵੇਲੀ ਬਾਹਰੋਂ ਬਾਹਰ ਨੀ ਰੱਖੇ ਫਾਈਟ ਨੂੰ ਵੀ ਕੱਟ ਬੋਲ ਚਾਰ ਨੀ। ਨੀ ਕੰਧਿਆਂ ਤੇ ਸੈਰ ਕਰਦਾ
ਹਰਜੀ ਨਾ ਮੇਰੇ ਅੱਗੇ ਹੱਥ ਜੋੜ।
ਵੀ ਕੇ ਭੂਆ ਭੱਜੀ ਫਿਰੂਗੀ।
ਭੂਆ ਤਾਂ ਮੈਂ ਤਾਂ ਬਿੱਟੂ ਨਾਲ ਗੱਲ ਕਰ ਮੈਂ ਕਿਹਾ ਮੇਰੇ ਕੋਲ ਜੇ ਆਉਣਗੇ, ਮੇਰੇ ਕੋਲ ਨੰਬਰ ਜਦੇ ਆਉਣਗੇ, ਮੇਰੇ ਕੋਲ ਨਹੀਂ ਨੰਬਰ ਹੈਗੇ ਉਹਨਾਂ ਦੇ। ਮੈਂ ਕਿਹਾ ਮੈਂ ਕਿਹਾ ਮੈਂ ਦੱਸ ਤੈਨੂੰ ਨੰਬਰ ਕਿੱਥੋਂ ਲਾ ਕੇ ਦਵਾਂ? ਮੈਂ ਕਿਹਾ ਜੇ ਮੇਰੇ ਕੋਲ ਨੰਬਰ ਹੀ ਨਹੀਂ।
ਕਦੋਂ ਬਣੂ ਤੇਰੀ ਪੱਕੀ ਨਾ ਗੁਲਾਮ ਵੇ, ਕਦੋਂ ਕਾੜਾ ਉੱਤੇ ਛੱਪਣੇ ਨੇ ਨਾਮ ਵੇ, ਕਦੋਂ ਬਣੂ ਤੇਰੀ ਪੱਕੀ ਨਾ ਗੁਲਾਮ ਵੇ, ਕਦੋਂ ਘੁੰਮਣੇ ਨੇ ਅੱਗੇ ਪਿੱਛੇ ਕੈਮਰੇ, ਕਦੋਂ ਲੈ ਕੇ ਜਾਣਾ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਚ ਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।